13 ਅਪ੍ਰੈਲ 2023 ਨੂੰ ਇਹ ਰਾਤ ਨੂੰ ਮੈਨੂੰ ਵੀਡੀਓ ਕਾਲ ਆਉਂਦਾ ਹੈ ਹੈ ਨਾ ਔਰ ਇੱਕ ਜਨਾਨੀ ਇਹਦੇ ਪਰ ਬੋਲਦੀ ਹੈ ਕਿ ਮੈਂ ਤੁਹਾਡਾ ਇਹ ਨੰਬਰ ਫੇਸਬੁੱਕ ਤੋਂ ਲਿਆ ਹੈ ਫਿਰ ਉਹ ਅਛੀਲ ਨੰਗੀ ਹੋ ਕੇ ਉਹਨੇ ਅਛੀਲ ਫੋਟੋ ਖਿੱਚੀ ਮੇਰੇ ਨਾਲ ਤਾਂ ਉਹਨੇ ਮੈਨੂੰ ਬਲੈਕ ਲਿਸਟ ਕਰਨਾ ਸ਼ੁਰੂ ਕਰਤਾ ਉਹਨੇ ਹੈ ਨਾ ਫਿਰ ਉਹਨਾਂ ਦੇ ਇੱਕ ਬੰਦੇ ਨੇ ਫੋਨ ਆਇਆ ਕਿ ਸਾਨੂੰ ਇਹ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਇਹਨੂੰ ਬੰਦ ਕਰਾਓ ਇਸ ਬਾਤ ਹੈ YouTube ਵਾਲਾ ਬੰਦਾ ਹੈ ਯੂ ਨੋ ਫੋਨ ਕਰਕੇ ਇਹਦੇ ਪਰ ਤੁਸੀਂ ਯੂ ਨੋ ਡਿਲੀਟ ਕਰਾਓ ਇਹਨੂੰ ਨੇ 1 35500 ਰੁਪਏ ਦੀ ਮੰਗ ਕੀਤੀ ਉਹ ਮੈਂ ਗਰਚੈਂਕਰ ਜਾ ਕੇ ਆਪਣੇ ਬੈਂਕ ਵਿੱਚੋਂ ਥਰੂ ਜਾ ਕੇ ਥਰੂ ਜਾ ਕੇ ਉਹਨੂੰ ਪੇਮੈਂਟ ਕੀਤੀ ਉਹ ਜਿਹੜਾ ਇਹ ਮੈਨੂੰ ਨਹੀਂ ਪਤਾ ਇਹ ਕੌਣ ਹੈਗੇ ਕੀ ਕਿਹੜੀ ਇਹ ਪੁਲਿਸ ਆ ਜਾਂ ਕੀ ਹੈ ਇਹਨੇ ਮੈਨੂੰ ਤੌਹ kia ਮਾਨੀ ਸ਼ੁਰੂ ਕਿ ਜਲਦੀ ਕਰੋ ਨਹੀਂ ਤਾਂ ਤਹਨੋ ਅਰੈਸਟ ਕਰ ਲਵਾਂਗੇ ਠੀਕ ਹੈ ਉਸ ਤੋਂ ਬਾਅਦ ਕੀ ਹੋਇਆ ਤੇ ਇਹ ਫਿਰ ਬੰਦੇ ਮੈਂ ਕਹਿੰਦਾ ਇਹ 35 500 ਜਮ੍ਹਾਂ ਕਰਤੇ ਇਹਨਾਂ ਨੂੰ ਕਰਦੇ ਹਨ ਭਰ पे ਪੈਸੇ ਜਮ੍ਹਾਂ ਹੋ ਗਏ ਤਾਂ ਉਹ ਬੰਦਾ ਲੱਗਾ ਡਿਊਟੀ ਵਾਲਾ ਕਹਿਣ ਲੱਗਾ ਕਿ ਨਹੀਂ ਜੀ ਇਹ ਕਹਿੰਦਾ ਇਹ ਤਾਂ ਤਿੰਨ ਫੋਟੋ ਬਣਾਰਖੀਆਂ ਇੱਕ ਫੋਟੋ ਦੀਆਂ ਠੀਕ ਹੈ ਉਹ ਇਸ ਕਰਕੇ ਉਹਨਾਂ ਨੇ ਫਿਰ ਮੇਤੇ 70000 ਜਮ੍ਹਾਂ ਕਰਾਏ ਕਿਉਂ ਬੈਂਕ ਵਾਲਾ ਕਹਿੰਦਾ ਵੀ 1 ਲੱਖ ਜਮ੍ਹਾਂ ਇਸ ਤੋਂ ਵੱਧ ਜਿਆਦਾ ਪੇਮੈਂਟ ਨਹੀਂ ਫਿਰ 5000 ਰੁਪਏ ਜਾ ਕੇ ਐਫ ਡੀ ਐਸ ਸੀ ਜਿਹੜਾ ਬੈਂਕ ਇਹਨਾਂ ਅਕਾਊਂਟ ਮਰਦਾ ਉੱਥੇ ਜਾ ਕੇ ਮੈਂ ਨਗਦ ਜਮ੍ਹਾਂ ਕਰਾ ਕੇ ਇਹਨਾਂ ਨੂੰ ਭੇਜਿਆ ਰਸੀਦ ਮੇਰੇ ਕੋਲ ਹੈ ਕਿਸੇ ਠੀਕ ਹੈ ਉਸ ਤੋਂ ਬਾਅਦ ਇਹਨਾਂ ਦੀ ਧਮਕੀ ਮੈਂ ਫਿਰ ਆ ਗਿਆ ਉੱਥੋਂ ਤਾਂ ਫਿਰ ਇਹਨਾਂ ਦੀ ਬਦਲ ਫੇਫੇ ਫੋਨ ਆਇਆ ਕਿ ਸਾਡੀ ਪਾਰਟੀ ਬਣਦੀ ਹੈ 5 ਲੱਖ ਦੀ ਸਾਡੀ ਪਾਰਟੀ ਹੈ ਮੈਂ ਡਰ ਗਿਆ ਇਹ ਕਹਿੰਦੇ ਹੁਣੇ ਸਾਨੂੰ 5 ਲੱਖ ਰੁਪਏ ਭੇਜੋ ਠੀਕ ਹੈ ਉਸ ਤੋਂ ਬਾਅਦ ਕਹ ਗਿਆ ਕਿਤਾ ਮੈਨੇ ਇਥੋਂ ਗਿਆ 4:00 ਬਜੇ تھے ਘਰ ਸ਼ੰਕਰ ਇਥੋਂ ਪਾਸ ਘਰ ਸ਼ੰਕਰ ਪਹੁੰਚਿਆ ਪਹੁੰਚ ਲਿਆ ਰਸਤੇ ਵਿੱਚ ਆ ਫਿਰ ਇਹਨਾਂ ਦਾ ਫੋਨ ਆ ਗਿਆ ਕਿ ਜੀ ਹੁਣ ਤਾਂ 5:00 ਬਜੇ ਹੁਣ ਤਾਂ ਬੈਂਕ ਖੁੱਲ੍ਹਾ ਨਹੀਂ ਮਿਲਣਾ ਫੇ ਕੱਲ ਨੂੰ ਕਰ ਦਿਓ ਤਾਂ ਦੂਸਰੇ ਜਾ ਕੇ ਫਿਰ ਮੈਨੇ ਮੇਰੇ ਕੋ ਪੈਸੇ ਨਹੀਂ ਇਹ 1 ਲੱਖ ਰੁਪਏ ਇਹਨਾਂ ਨੂੰ ਭੇਜਿਆ ਮੈਨੇ ਠੀਕ ਹੈ ਉਸ ਬਾਅਦ ਇਹ ਕਹਿੰਦੇ ਬਾਕੀ ਪੇਮੈਂਟ ਕਰੋ ਫਿਰ ਮੈਨੇ ਜਾ ਕੇ 4 ਲੱਖ ਦੀ ਪੇਮੈਂਟ ਇਹਨਾਂ ਨੂੰ ਹੋਰ ਭੇਜੀ ਠੀਕ ਹੈ ਚੱਲ ਪੇਮੈਂਟ ਫਿਰ ਇਹਨਾਂ ਦਾ ਫੋਨ ਆ ਗਿਆ ਫਿਰ ਇਹ ਜਿਹੜੀ ਲੜਕੀ ਅਸੀਂ ਪਕੜੀ ਹੈ ਇਹ ਇਹ ਤੁਹਾਡੇ ਵੀਡੀਓ ਵਾਲੀ ਨਹੀਂ ਹੈ ਉਹ ਜਿਹੜੀ ਵੀਡੀਓ ਜਿਹਨੇ ਬਣਾਇਆ ਉਹ ਹੋਰ ਲੜਕੀ ਉਹ ਜੈਪੁਰ ਦੀ ਹੈ ਅਸੀਂ ਉੱਥੇ ਜਾ ਕੇ ਉਹਨੂੰ ਪਕੜਨ ਜਾ ਰਹੇ ਹਾਂ ਉੱਥੇ ਜਾ ਕੇ 2 ਘੰਟੇ ਬਾਅਦ ਇਹਨਾਂ ਦਾ ਫੋਨ ਆ ਗਿਆ ਕਿ ਜੀ ਇਹ ਇਹ ਲੜਕੀ ਅਸੀਂ ਪਕੜ ਲਈ ਹੈ ਇਸ ਸੂਸਾਇਟੀ ਕਾਲਿਆ ਇਹ ਬਾਤ ਹੈ ਇੱਥੇ ਪੋਰਥਾਰੇ ਖੜੇ ਹੈ মিডিਆ ਵਾਲੇ ਖੜੇ ਹੈ ਉੱबली ਖੜੀਏ ਡਾਕਟਰ ਐਂਬੂਲੈਂਸ ਵਾਲੇ ਖੜੇ ਹੈ ਇਹਨਾਂ ਸਾਰਿਆਂ ਨੂੰ ਪੈਸੇ ਇਹਨਾਂ ਦੇ ਘਰਾਂ ਨੇ ਅਸੀਂ ਰਾਜ਼ੀ ਕਰ ਲਿਆ ਉਹ ਕਹਿੰਦੇ ਕੋਈ ਗੱਲ ਨਹੀਂ ਤੁਸੀਂ ਇਹਨਾਂ ਨੂੰ ਪੈਸੇ ਦੇ ਕੇ ਰਾਜ਼ੀ ਕਰ ਲਓ ਠੀਕ ਹੈ ਇਹਨਾਂ ਨੇ ਫਿਰ 5 ਲੱਖ ਦੀ ਮੇਰੇ ਤੇ ਡਿਮਾਂਡ ਕੀਤੀ ਮੇਰੇ ਕੋਲ ਪੈਸੇ ਨਹੀਂ ਦੇ ਉਸ ਵੇਲੇ 2.5 ਲੱਖ ਰੁਪਏ ਇਹਨਾਂ ਨੂੰ ਪੇਮੈਂਟ ਕਰਤੀ ਮੈਂਨੇ ਠੀਕ ਹੈ ਪੇਮੈਂਟ ਕਰਨੇ ਤੋਂ ਬਾਅਦ ਤੇ ਫਿਰ ਬਾਕੀ ਬਾਕੀ ਫਿਰ ਡਿਮਾਂਡ 2.5 ਲੱਖ ਦੀ ਹੋਰ ਕਰਦੇ ਰਹੇ ਕਰਦੇ ਰਹੇ ਫਿਰ ਮੈਂ ਇਹਨਾਂ ਨੇ ਕਿਹਾ ਮੇਰੇ ਕੋਲ ਪੈਸੇ ਨਹੀਂ ਹੈ ਕਿ ਮੈਂ ਬੈਂਕਰੇ ਲੋਨ ਅਪਲਾਈ ਕੀਤਾ ਹੋਇਆ ਤਾਂ ਮੈਂ ਤੁਹਾਨੂੰ ਪੈਸੇ ਦੇਵਾਂਗਾ ਠੀਕ ਹੈ ਉਸ ਤੋਂ ਬਾਅਦ ਫਿਰ ਮੈਨੇ ਆ ਕੇ ਫਿਰ ਕਿਸੇ ਬੰਦੇ ਨਾਮੇ ਦੱਸਿਆ ਵੀ ਮੈਂ ਤਾਂ ਜਾਣੀ ਨਹੀਂ ਜੀ ਇਹ ਕੀ ਹੈ ਉਹ ਕਹਿੰਦੇ ਤਾਂ ਫਰਾਡ ਕੀਤਾ ਕੀਤਾ ਤੇ ਨਾ ਇਹ ਤਾਂ ਗਰੁੱਪ ਬਣਿਆ ਹੋਇਆ ਜਿਹੜਾ ਇਹਦਾ ਲੋਕਾਂ ਨੂੰ ਠੱਗਦੇ ਹੈਗੇ ਤਾਂ ਮੈਨੂੰ ਪਤਾ ਲੱਗਿਆ ਫਿਰ ਐਸਐਸ ਵਿਚਾਰ ਪਰ ਜਾ ਕੇ ਕੰਪਲੇਨ ਕੀਤੀ ਉਹਨਾਂ ਨੇ ਸਾਈਬਰ ਸਾਈਡੋਂ ਨਾ ਹੈਂਡਓਵਰ ਕਰਤਾ ਉਸ ਦਾ ਕੇਸ ਉਹਨਾਂ ਕੰਪਲੇਨ ਨੋਟ ਹੋਈ ਹੈ ਇਹ ਕਿੰਨਾ ਤੁਹਾਡੇ ਨਾਲ ਕਿੰਨਾ ਲੱਖ ਫਰਾਡ ਹੋ ਗਿਆ ਇਹ 8 ਲੱਖ 55 ਹਜ਼ਾਰ ਦਾ ਫਰਾਡ ਹੋਇਆ ਤੇ ਹੁਣ ਇਹ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ ਅਈ ਤਾਂ ਇਹ ਮੰਗ ਲੱਗ ਤੇ ਇਹਨਾਂ ਲੋਕਾਂ ਨੂੰ ਪਕੜੋ ਸਨਾ ਉਹ ਇਹਨਾਂ ਸਜ਼ਾ ਮਿਲੇ ਛੀ ਤਰੇ ਔਰ ਬਾਕੀ ਦੇ ਕੰਨ ਹੋਣ ਤਾਂ ਕਿ ਪਬਲੀਕ ਨੂੰ ਹੀ ਪਤਾ ਲੱਗੇ ਜਾਗਰੂਕ ਹੋਏ ਵੇ ਇਦਾਂ ਦੇ ਇਹਨਾਂ ਰਾਲਾ ਵਿੱਚ ਨਹੀਂ ਫਸਣਾ ਇਹਨਾਂ ਮੇਰਾ ਬਹੁਤ ਵੱਡਾ ਫਰਾਰ ਮੜਿਆ ਜਿੰਨੀ ਇਹਨਾਂ ਨੂੰ ਸਜ਼ਾ ਮਿਲੇ ਤਾਂ ਉਹਨਾਂ ਇੱਕ ਕੰਮ ਹੈ ਅਪੀਲ ਹੈ ਕਿ ਇਹਨਾਂ ਫਰਾਲਾਂ ਤੋਂ ਬਹੁਤ ਬੱਚੋ ਮੈਂ ਬਿਲਕੁਲ ਅਣਜਾਣਤਾਈ ਨਾ ਚੀਜ਼ਾਂ ਤੋਂ ਬਿਲਕੁਲ ਮੈਨੂੰ ਪਤਾ ਨਹੀਂ ਪਈ ਬਾਕੀ ਕੋਈ ਸਾਰੇ ਇਸ ਏਰੀਆ ਵਿੱਚ ਇਹ ਪਾਰਟੀ ਕਿੱਠੀ ਹੋ ਰਹੀ ਜੋ ਲੋਕਾਂ ਨੂੰ ਠੱਗਦੀ ਹੈ ਇੱਕ ਗਰੋਹ ਕੰਮ ਕਰ ਰਿਹਾ ਗਰੋਹ ਕੰਮ ਕਰ ਰਿਹਾ ਹਾਂ ਦੀ ਬਾਤ ਹੈ ਮੀਡੀਆ ਥਰੂ ਇਹ ਪਬਲਿਕ ਜਗਰੂਕਨ ਆਚਨਾ ਹੈ ਕਿ ਹੁਣ ਅੱਗੇ ਵਾ ਇਹ ਸਾਡੇ ਕੋਲ ਮੁਕਦਮਾ 61/24 ਜਿਹੜਾ ਹੈ ਜੀ ਅੰਡਰ ਸੈਕਸ਼ਨ 420 ਜਿਹੜਾ ਅਸੀਂ ਦਰਜ ਕੀਤਾ ਜੀ ਜਿਹੜਾ ਅਫਟਰ ਇਨਕੁਆਰੀ ਹੋਇਆ ਇਹਦੇ ਵਿੱਚ ਗੁਰਦੇਵ ਸਿੰਘ ਰਾਣਾ ਪੁੱਤਰ ਗੁਰਦਰਪ ਸਿੰਘ ਜਿਹੜੇ ਵਾਸੀ ਸੀਵਾ ਬਸ ਪੀਐਸ ਗੜਸ਼ੰਕਰ ਦੇ ਰਹਿਣ ਵਾਲੇ ਜਿਨ੍ਹਾਂ ਦੀ ਉਮਰ 74 ਸਾਲ ਦੇ ਕਰੀਬ ਹੈ ਉਹਨਾਂ ਨਾਲ ਇਹ ਫੋਨ ਤੇ ਕੋਈ ਅਸ਼ਲੀਲ ਵੀਡੀਓ ਵਗੈਰਾ ਨੂੰ ਲੈ ਕੇ ਬਲੈਕਮੇਲ ਕਰਕੇ ਆਨਲਾਈਨ ਫਰਾਡ ਕਰਵਾਇਆ ਸੀ ਉਹਨਾਂ ਨੂੰ 8,55,000 ਦਾ ਤੇ ਇਹਦੇ ਵਿੱਚ ਅਫੇਰ ਦਰਜ ਕਰਕੇ ਹੁਣ ਅੱਗੇ ਜਿਹੜੀ ਫਰਦਰ ਹੈ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਕੇ ਤੇ ਜਿਹੜੇ ਅਸਲੀ ਦੋਸ਼ੀ ਨੇ ਉਹਨਾਂ ਤੱਕ ਪਹੁੰਚ ਕਰਾਂਗੇ ਜੀ ਪੂਰਾ